ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨਾ ਹੈ? ਫਿਰ ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।
ਕੁਝ ਵੀ ਨਹੀਂ ਕਰ ਰਹੇ।
ਕੀ ਨਹੀਂ ਕਰ ਰਹੇ? ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ, ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ, ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਨੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ। ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ।
ਅਸੀਂ ਰੋਟੀਆਂ ਨਹੀਂ।
ਚਲੋ, ਚਲੋ, ਚਲੋ। ਚਲੋ, ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦਿਆਂ ਨੂੰ, ਕੰਮ ਕਰਨ ਦਿਓ ਬੰਦਿਆਂ ਨੂੰ ਇੱਥੇ। ਆਏ ਵੱਡੇ ਇੱਥੇ ਚੌਧਰੀ ਬਣ ਕੇ। ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਇਹਨਾਂ ਨੂੰ ਐਸੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ, ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ
ਇੱਥੇ ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
20 20 ਚੱਕਰ ਤਕਰੀਬਨ।
ਬਹੁਤ ਹੋ ਗਿਆ।
ਕਿਸੇ MLA ਨਹੀਂ ਲਾਇਆ ਇੱਥੇ।
ਮੈਂ ਹਰ ਵੇਲੇ ਬੰਨ੍ਹ ਤੇ ਰਹਿੰਦੀ ਆ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ 5 ਕਰੋੜ ਰੁਪਈਆ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ।
ਉਹ ਜਿਹਨਾਂ ਦਾ ਨਾਂ ਨਾ ਜਾਣੇ ਕੋਈ, ਸ਼ਕਲ ਨਹੀਂ ਦੇਖੀ ਕਿਸੇ ਨੇ ਸੰਗੋਵਾਲ। ਮੈਂ ਕਹਿੰਦਾ ਇੱਥੇ ਗਾਰੰਟੀ ਨਾਲ ਕਹਿਣਾ, ਗਾਰੰਟੀ ਨਾਲ ਕਹਿਣਾ, ਸੰਗੋਵਾਲ ਵਾਸੀਆਂ ਨੂੰ ਦੇਖ ਲਓ, ਹੋ ਸਕਦਾ 100 ਚੋਂ ਸਾਰੇ ਚੋਂ 5 ਜਾਂ 10 ਲੋਕ ਇਹਨਾਂ ਨੂੰ ਜਾਣਦੇ ਹੋਣ, ਨਾ ਜਾਣਦੇ ਹੋਣ। ਬਾਕੀ 95 ਲੋਕ ਨਹੀਂ ਜਾਣਦੇ ਇਹਨਾਂ ਨੂੰ ਵੀ ਬੰਦਾ ਹੈ ਕੌਣ ਆ। ਉਹ ਵੀ ਉਹ ਜਾਣਦੇ ਜਿਹੜੇ ਨਾਲ ਜੁੜੇ ਹੋਏ ਆ।
ਨਾਲੇ ਆਹ ਸਮਾਂ ਨੀਗਾ ਰਾਜਨੀਤੀ।
ਨਾਲੇ ਆਹ ਸਮਾਂ ਹੀ।
ਐਵੇਂ ਹੀ ਬਕਵਾਸ ਹੈ ਨਾਲੇ। ਕੋਈ ਗੱਲ ਦਾ ਕੋਈ ਮੂੰਹ ਸਿਰ ਤੇ ਹੋਣਾ ਚਾਹੀਦਾ। ਤੁਸੀਂ ਸਵਾਲ ਕਰਨਾ ਚੱਜ ਦਾ ਤਾਂ ਕਰੋ। ਮੈਂ ਤਾਂ ਰਹਿੰਦੀ ਇੱਥੇ ਆ, ਮੈਨੂੰ ਕਹਿੰਦੇ ਨਹੀਂ ਦੇਖਿਆ। ਨਿੱਕਾ ਨਿੱਕਾ ਬੱਚਾ ਬੱਚਾ ਮੈਨੂੰ ਜਾਣਦਾ।
ਨੁਕਸਾਨ ਕਿੰਨਾ ਹੋ ਰਿਹਾ, ਕਿੰਨੇ ਬੰਦੇ ਮਰ ਰਹੇ, ਕਿੰਨੇ ਜਾਨਵਰ ਮਰ ਰਹੇ, ਇਹ ਗੱਲਾਂ ਕਰ
ਇਹਨੂੰ ਪੁੱਛੋ ਵੀ ਤੇਰੇ, ਮੇਰੀ ਸੁਣੋ, ਇਹਨੂੰ ਪੁੱਛ ਲਿਓ ਤੇਰੇ ਪਿੰਡ ਵਾਲੇ ਤੈਨੂੰ ਜਾਣਦੇ ਆ? ਮੈਨੂੰ ਬੱਚਾ ਬੱਚਾ ਜਾਣਦਾ, 5-6 ਸਾਲ ਤੋਂ ਲੈ ਕੇ ਬਜ਼ੁਰਗਾਂ ਤੱਕ।
ਅਸੀਂ ਆ ਸਵੇਰ ਦੇ ਇੱਥੇ ਸਾਝਰੇ ਦੇ ਆਏ ਆ।
ਨਾ ਇਹਦਾ ਪਿੰਡ ਜਾਣੇ ਕੋਈ ਤੇ ਨਾ ਇਹਦਾ ਨਾਮ ਜਾਣੇ ਕੋਈ।
ਨਹੀਂ, ਉਹੀ ਅਸੀਂ ਕਿਹਾ, ਮੈਂ ਕਿਹਾ ਤੁਸੀਂ ਰਾਜਨੀਤੀ ਬਾਹਰ ਜਾ ਕੇ ਕਰੋ।
5 ਵਜੇ ਦਾ ਸਾਰਾ ਪ੍ਰਸ਼ਾਸਨ ਇੱਥੇ ਆ, SHO Bilga ਇੱਥੇ ਆ, JCB ਦਾ ਸੁਨੇਹਾ ਗਿਆ ਸੀ, ਘੰਟੇ ਦੇ ਵਿੱਚ JCB ਭੇਜੀ।
ਦੇਖੋ ਜੀ, ਤੁਰੰਤ ਮੰਨ ਲਾ ਕਾਲ ਕੀਤੀ ਤਾਂ ਆਏ ਵੀ ਆ, 1 ਘੰਟੇ ਦੇ ਵਿੱਚ ਹਾਜ਼ਰ ਹੋਏ ਆ।
ਲਿਆਓ ਇਹਨਾਂ ਨੂੰ ਫੜ ਕੇ ਇੱਧਰ ਖਿੱਚ ਕੇ।
ਸਮਝ ਨਹੀਂ ਇਹ ਗੱਲ ਕਰਨ ਦਾ ਕਿਹੜੀਆਂ।
ਇਹ ਇੱਧਰ ਡੋਬਣ ਵਾਲੇ ਆ ਇੱਥੇ ਦਰਿਆ ਦੇ ਵਿੱਚ ਇਹ।
ਇਹ ਕਿੰਨੀ ਵਾਰੀ ਇੱਥੇ ਆਣ ਕੇ ਲਾਈਵ ਹੋਏ ਆ।
ਚਲੋ, ਇਹਨਾਂ ਨੂੰ ਟੱਕਰਿਆ ਕੋਈ ਨਹੀਂ ਨਾ, ਬਚ ਕੇ ਨਿਕਲ ਜਾਂਦੇ ਇਹਨਾਂ ਕੋਲੋਂ ਜਵਾਬ ਦੇਣ ਤੋਂ।